ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਓ ਅੱਜ ਨੂੰ ਲੈ ਕੇ ਚੱਲਦੇ ਹਾਂ ਆਪ ਜੀ ਨੂੰ Guru ka langar, Guru Tegh Bahadar ਲੰਗਰ ਕਮੇਟੀ ਉਮਰਾ ਨੰਗਲ ਵਾਲਿਆਂ ਦੇ ਲੰਗਰ ਦੇ ਵਿੱਚ, ਜੋ ਕਿ ਜਦੋਂ ਬਾਬਾ ਬਕਾਲਾ ਸਾਹਿਬ ਦੇ ਵਿੱਚ ਐਂਟਰ ਹੁੰਦੇ ਆ ਤੇ ਸਭ ਤੋਂ ਪਹਿਲਾਂ ਲੰਗਰ ਇਹੀ ਆਉਂਦਾ ਹੈ। ਬਹੁਤ ਸੋਹਣਾ ਉਪਰਾਲਾ ਕੀਤਾ ਹੈ ਪੂਰੀ ਉਮਰਾ ਨੰਗਲ ਕਮੇਟੀ ਨੇ ਕਿ ਸਭ ਤੋਂ ਪਹਿਲਾਂ ਲੰਗਰ ਤੋਂ ਪਹਿਲਾਂ ਸ਼ਹੀਦਾਂ ਦੀਆਂ ਤਸਵੀਰਾਂ ਜੋ ਮੂੰਹੋਂ ਬੋਲਦੀਆਂ ਨੇ, ਉਹ ਲਗਾਈਆਂ ਗਈਆਂ ਨੇ ਤਾਂ ਕਿ ਆਉਣ ਵਾਲੀ ਸੰਗਤ ਨੂੰ ਇਤਿਹਾਸ ਤੋਂ ਜਾਣੂ ਕਰਾ ਸਕੀਏ, ਇਤਿਹਾਸ ਦੇ ਨਾਲ ਜੋੜ ਸਕੀਏ। ਮੱਖਣ ਸ਼ਾਹ ਲੁਬਾਣਾ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਾਰੇ "ਸਾਚਾ ਗੁਰ ਲਾਧੋ ਰੇ, ਸਾਚਾ ਗੁਰ ਲਾਧੋ ਰੇ" ਕਿਹਾ ਸੀ। ਇਹ ਕੁਟੀਆ ਬਣਾਈ ਗਈ ਹੈ ਜੋ ਭੋਰਾ ਸਾਹਿਬ ਨੂੰ ਅਸੀਂ ਕਹਿੰਦੇ ਹਾਂ, ਉਸ ਨੂੰ ਪ੍ਰੈਜ਼ੈਂਟ ਕਰ ਰਹੀ ਹੈ। ਇਹ ਕੁਟੀਆ ਬਹੁਤ ਸੁੰਦਰ ਬਣਾਈ ਹੋਈ ਹੈ, ਜੋ ਦਰਸਾਉਂਦੀ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ 26 ਸਾਲ 9 ਮਹੀਨੇ 13 ਦਿਨ ਬੰਦਗੀ ਕੀਤੀ ਹੈ। ਸੰਗਤਾਂ ਨੇ ਬੜੇ ਉਪਰਾਲੇ ਦੇ ਨਾਲ ਆਉਣ ਵਾਲੀ ਸੰਗਤ ਦੀ ਸਹੂਲਤ ਦੇ ਵਾਸਤੇ ਲੰਗਰ ਦਾ ਪ੍ਰਬੰਧ ਕੀਤਾ ਹੈ। ਨਾਲ ਹੀ ਫ੍ਰੀ ਡਾਕਟਰੀ ਸਹਾਇਤਾ ਵੀ ਕੀਤੀ ਹੈ, ਮੈਡੀਕਲ ਸੇਵਾ ਵੀ ਲਗਾਈ ਗਈ ਹੈ। ਇੱਕ ਮੁਫਤ ਮੈਡੀਕਲ ਕੈਂਪ ਵੀ ਹੈ ਕਿ ਆਈ ਹੋਈ ਸੰਗਤ ਨੂੰ ਜੇਕਰ ਕੋਈ ਤਕਲੀਫ ਆਉਂਦੀ ਹੈ ਜਾਂ ਕੋਈ ਸਮੱਸਿਆ ਆਉਂਦੀ ਹੈ, ਸਰੀਰਕ ਸਮੱਸਿਆ ਪੇਸ਼ ਆਉਂਦੀ ਹੈ, ਤਾਂ ਦਵਾਈ ਲੈ ਸਕਦੇ ਨੇ। ਹੋਰ Guru ka langar ਬਹੁਤ ਹੀ ਉਚੇਚੇ ਤੌਰ ਤੇ ਤਿਆਰ ਕੀਤਾ ਗਿਆ ਹੈ। ਤੇ ਆਓ ਦਰਸ਼ਨ ਕਰਦੇ ਹਾਂ ਗੁਰੂ ਕੇ ਲੰਗਰ ਦੇ ਅੰਦਰ ਤੋਂ। ਸੰਗਤ ਜੀ, ਇਹ ਉਮਰਾ ਨੰਗਲ ਵਾਲੀ ਸੰਗਤ ਤੋਂ ਬਾਬਾ ਬਕਾਲਾ ਸਾਹਿਬ ਵਿੱਚ ਪਹੁੰਚਣ ਵਾਲੀ ਸੰਗਤ ਦੇ ਵਾਸਤੇ, ਦੂਰੋਂ ਨੇੜੋਂ ਆਉਣ ਵਾਲੀ ਸੰਗਤ ਦੇ ਵਾਸਤੇ ਬਹੁਤ ਸੁੰਦਰ ਉਪਰਾਲਾ ਹੈ, ਤਾਂ ਕਿ ਸੰਗਤਾਂ ਨੂੰ ਆਉਣ ਤੇ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਾ ਹੋਵੇ ਤੇ ਨਾ ਹੀ ਖਾਣ ਪੀਣ ਦੀ ਤਕਲੀਫ ਹੋਵੇ। ਸੋ ਆਓ ਸੰਗਤ ਜੀ, ਦਰਸ਼ਨ ਕਰੋ ਸੰਗਤ ਦੇ ਤੇ ਜੁੜੇ ਰਹੋ। ਅਸੀਂ ਇਸੇ ਤਰ੍ਹਾਂ ਆਪ ਜੀ ਨੂੰ ਮੇਲਾ ਜੋ ਹੈ, ਜੋੜ ਮੇਲਾ ਜੋ ਸਾਚਾ ਗੁਰ ਲਾਧੋ ਹੈ, ਉਹ ਪੂਰਾ ਅਸੀਂ ਆਪ ਜੀ ਨੂੰ ਆਪਣੀ ਵੀਡੀਓ ਦੇ ਦੁਆਰਾ ਦਿਖਾਉਣਾ ਹੈ, ਆਪ ਜੀ ਨੂੰ ਦਰਸ਼ਨ ਕਰਾਉਣੇ ਨੇ। ਭੁੱਲ ਚੁੱਕ ਦੀ ਖਿਮਾ ਕਰਨੀ ਹੈ। ਆਓ ਸੰਗਤ ਜੀ, ਦਰਸ਼ਨ ਕਰੋ ਸੰਗਤ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾਓ SHO ਸਾਹਿਬ, ਲਾ ਲਓ ਗੱਡੀ ਸਾਈਡ ਤੇ। ਛਕ ਲਓ ਪ੍ਰਸ਼ਾਦਾ, ਗਰਮਾ ਗਰਮ ਖੀਰ ਮਾਲ ਪੂੜੇ। ਆ ਜਾਓ, ਆ ਜਾਓ, ਆ ਜਾਓ। ਓ ਫਰਨੀਚਰੋ, ਆ ਜਾਓ। ਬੜੇ ਮੂੰਹ ਬੰਨ੍ਹੇ ਆ। ਗਰਮਾ ਗਰਮ ਖੀਰ, ਗਰਮਾ ਗਰਮ ਮਾਲ ਪੂੜੇ। ਜੋੜੇ ਲਾ ਕੇ ਵੀਰ ਜੀ।